ਔਰ ਮਹਿੰਦੀਆਣਾ ਸਾਹਿਬ ਵਾਲੇ ਮਹਾਂਪੁਰਖਾਂ ਵੱਲੋਂ ਸਮੁੱਚੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਪਾਤਸ਼ਾਹ ਜੀ ਦਸ਼ਮੇਸ਼ ਪੈਦਲ ਮਾਰਗ ਨਗਰ ਕੀਰਤਨ ਆਰੰਭ ਕੀਤਾ ਜਾ ਰਿਹਾ ਹੈ। ਆਪ ਜੀ ਕੀ ਪਵਿੱਤਰ ਛਤਰ ਛਾਇਆ ਹੇਠ ਪੰਜ ਪਿਆਰੇ ਸਿੰਘ ਸਾਹਿਬਾਨ ਨਿਸ਼ਾਨ ਸਿੰਘਾਂ ਦੀ ਅਗਵਾਈ ਦੇ ਵਿੱਚ ਨਗਰ ਕੀਰਤਨ ਦਸ਼ਮੇਸ਼ ਪੈਦਲ ਮਾਰਗ ਆਰੰਭ ਹੋਣ ਲੱਗਿਆ। ਪਾਤਸ਼ਾਹ ਜੀ, ਆਪ ਜੀ ਨੇ ਕਿਰਪਾ ਕਰਨੀ, ਇੱਕ ਤਰਫਾ ਪੁਰਖ ਲੋਹਾ ਵਾਲ ਨਾ ਨਿੰਦਾ ਹੋਆ ਵਾਲੀਆਂ ਬਖਸ਼ਿਸ਼ਾਂ ਕਰਦਿਆਂ ਹੋਇਆਂ ਸਾਰੇ ਕਾਰਜ ਨਿਰਵਿਘਨਤਾ ਸਹਿਤ ਸੰਪੂਰਨ ਕਰਨੇ, ਅੰਗ ਸੰਗ ਸਹਾਈ ਹੋਣਾ, ਰਸਤੇ ਦੇ ਵਿੱਚ ਵਾਧ ਘਾਟ ਦੇ ਆਪ ਸਹਾਈ ਹੋਣਾ, ਸੰਗਤਾਂ ਨੂੰ ਸੇਵਾ ਸਿਮਰਨ ਕਰਨ ਦਾ ਬਲ ਬਖਸ਼ਿਸ਼ ਕਰਨਾ, ਆਪਸ ਵਿੱਚ ਪਿਆਰ ਏਕਤਾ ਦੀ ਦਾਤ ਬਖਸ਼ਿਸ਼ ਕਰਨੀ, ਕਿਰਪਾ ਕਰੋ ਸਤਿਗੁਰੂ ਜੀ। ਚਾਲੇ ਪਾਉਣ ਦੀ ਆਗਿਆ ਬਖਸ਼ੋ, ਸੁਖ ਹੋਵੇ ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ
ਸੰਗਤਾਂ ਨੂੰ ਬੇਨਤੀ ਹੈ, ਰਸਤਾ ਦਿੱਤਾ ਜਾਵੇ। ਸਤਿਕਾਰਯੋਗ ਰਾਜਾ ਜੀ ਦੇਹੋ ਸ਼ਿਵਾ ਬਰ ਮੋਹਿ ਇਹ ਸ਼ਬਦ ਪੜ੍ਹ ਕੇ ਫੇਰ ਇੱਥੋਂ ਨਗਰ ਕੀਰਤਨ ਤੋਰਨਾ। ਸਤਿਗੁਰੂ ਕਿਰਪਾ ਕਰੇ, ਬਖਸ਼ਿਸ਼ ਕਰੇ। ਸੰਗਤਾਂ ਨੂੰ ਬੇਨਤੀ ਹੈ, ਪੈਦਲ ਹੀ ਚੱਲਣ ਦੀ ਕਿਰਪਾਲਤਾ ਕਰਨ। ਦਾਸ ਦਾ ਤਾਂ ਥੋੜਾ ਸਰੀਰ ਢਿੱਲਾ, ਨਹੀਂ ਤਾਂ ਕਿ ਮੋਹਰੇ ਹੋ ਕੇ ਚੱਲਦਾ ਸੀਗਾ। ਤੇ ਇੱਥੇ ਪਾਲਕੀ ਨਾਲ ਵੀ ਧੱਕਾ ਨਾ ਮਾਰਿਓ। ਇੱਕੋ ਦੀਪੂ ਕਿੱਥੇ ਆ ਬਈ? ਜੋੜਾ ਮੇਰਾ ਲੈ ਲੈ। ਵਾਹਿਗੁਰੂ। ਸੋ ਦੇਹੋ ਸ਼ਿਵਾ ਬਰ ਮੋਹਿ ਇਹ ਸ਼ਬਦ ਪੜ੍ਹ ਕੇ ਫੇਰ ਇੱਥੋਂ ਪਾਲਕੀ ਸਾਹਿਬ ਤੁਰਨੀ ਹੈ ਜੀ।
ਉਹ ਦੇਵੀ ਦੇਵਤੇ ਗੁਰੂ ਜੀ ਨੂੰ ਦੇਖ ਰਹੇ ਆ ਵੀ ਐਡੇ ਐਡੇ ਕੰਮ ਸਤਿਗੁਰੂ ਤੁਸੀਂ ਕਰੇ, ਕਿਹੜਾ ਆਪਣੇ ਬੱਚਿਆਂ ਨੂੰ ਬਲਦੀ ਅੱਗ ਵਿੱਚ ਡਾਹਵੇ, ਕਿਹੜਾ ਆਪਣੇ ਬਿਰਧ ਮਾਪਿਆਂ ਨੂੰ ਜ਼ੁਲਮ ਦੀ ਭੱਠੀ ਵਿੱਚ ਡਾਹਵੇ। ਆਕਾਸ਼ ਮੰਡਲ ਦੇ ਦੇਵੀ ਦੇਵਤੇ ਸਤਿਗੁਰੂ ਅੱਗੇ ਹੱਥ ਜੋੜ ਕੇ ਖੜੋਤੇ, ਕਹਿੰਦੇ ਲੱਗਦਾ ਨਾ ਭੇਦ ਮਾਲਕਾ ਤੇਰੀਆਂ ਜਾਣੇ ਤੂੰ,
ਲੱਗਦਾ ਨਾ ਭੇਦ ਮਾਲਕਾ
ਤੇਰੀਆਂ ਜਾਣੇ ਤੂੰ, ਲੱਗਦਾ
ਨਾ ਭੇਦ ਮਾਲਕਾ ਤੇਰੀਆਂ ਜਾਣੇ ਤੂੰ।
ਕਿਸ ਵੇਲੇ ਕਦੋਂ ਕਿਸੇ ਤੇ ਵਰਤਾਉ ਨਾ ਭਾਣੇ ਤੂੰ,
ਕਿਸ ਵੇਲੇ ਕਦੋਂ ਕਿਸੇ ਤੇ ਵਰਤਾਉ ਨਾ ਭਾਣੇ ਤੂੰ।
ਲੱਗਦਾ ਨਾ ਭੇਦ ਮਾਲਕਾ ਤੇਰੀਆਂ ਜਾਣੇ ਤੂੰ,
ਲੱਗਦਾ ਨਾ ਭੇਦ ਮਾਲਕਾ ਤੇਰੀਆਂ ਜਾਣੇ ਤੂੰ।
ਕਿਸ ਵੇਲੇ ਕਦੋਂ ਕਿਸੇ
ਗਏ ਤਾਂ ਸੀਗੇ ਗੱਡੀ
ਜਦੋਂ ਦਾ ਤੂੰ ਕਢਾ ਕਢਾੜੇ ਮਾਰਦਾ ਹੈ ਨਹੀਂ ਐਡਾ।
ਚੱਕ ਕੇ ਲਾ ਲਾਂਗੇ, ਚੱਕ ਕੇ ਲਾ ਲਾਂਗੇ।
ਉਹ ਦੁਬਾਰਾ ਨਹੀਂ ਪੈਣੀ। ਇੱਧਰ ਕਹਿੰਦਾ।
ਜਿੱਥੇ ਪਲੇ ਆ, ਜਵਾਨ ਹੋਏ ਆ, ਉਹ ਧਰਤੀ ਦਾ ਮੋਹ ਜਾਗਿਆ। ਮੈਂ ਤੇ ਤਾਂ ਮੁੜ ਮੁੜ ਦੇਖਦਾ। ਕੋਈ ਮਿੱਤਰ ਪਿਆਰਾ ਦਿਸੇ, ਕੋਈ ਅਨੰਦਪੁਰ ਦਾ ਵਾਸੀ ਦਿਸੇ। ਤੇ ਐਸਿਆਂ ਉਹ ਦੁਖੀ ਹੋਇਆ ਦਿਲ ਔਖਾ ਵਸਦੇ ਘਰਾਂ ਨੂੰ ਛੱਡ ਜਾਣਾ, ਛੱਡ ਜਾਣਾ, ਦੁਖੀ ਹੋਇਆ ਦਿਲ ਜਾਣਦਾ ਔਖਾ। ਵਸਦੇ ਘਰਾਂ ਨੂੰ ਛੱਡ ਜਾਣਾ, ਦੁਖੀ ਹੋਇਆ ਦਿਲ ਵਸਦੇ ਘਰਾਂ ਨੂੰ ਛੱਡ ਜਾਣਾ, ਦੁਖੀ ਹੋਇਆ ਦਿਲ ਜਾਣਦਾ ਔਖਾ। ਵਸਦੇ ਘਰਾਂ ਨੂੰ ਛੱਡ ਜਾਣਾ, ਦੁਖੀ ਹੋਇਆ ਦਿਲ ਜਾਣਦਾ। ਗਮਾਂ ਵਾਲੀ ਪੰਡ ਸਿਰ ਤੇ ਚੁੱਕ ਤੁਰਨਾ ਵਕਤ ਦੇ ਮਾਰੇ। ਉਹ ਪੱਤਾ ਪੱਤਾ ਐ ਲੱਗਦਾ, ਸਾਥ ਛੱਡ ਜਾਂਦੇ ਸੱਜਣ ਪਿਆਰੇ। ਉਹ ਚਾਲੀ ਜਣੇ ਉਹ ਵੀ ਲਿਖ ਕੇ ਦੇ ਗਏ। ਵਾਹਿਗੁਰੂ। ਜਦੋਂ ਬਿਪਤਾ ਕਿਸੇ ਤੇ ਆਣ ਪੈਂਦੀ, ਉਹ ਭੈਣ ਭਾਈ ਵੀ ਬੋਲਣੋਂ ਹਟ ਜਾਂਦੇ। ਜਿਹੜੇ ਕਹਿੰਦੇ ਸੀ ਮਰਾਂਗੇ ਨਾਲ ਤੇਰੇ, ਸਾਡੇ ਜਿਉਂਦਿਆਂ ਤਾਂ ਹੀ ਨੱਸ ਜਾਂਦੇ। ਬਈ ਜੇ ਕਰਿਆਸ ਕਰਕੇ ਬੰਦਾ ਚਲਾ ਹੀ ਜਾਵੇ, ਆ ਰਿਸ਼ਤੇਦਾਰ ਵੀ ਮੁਖੜਾ ਵੱਟ ਜਾਂਦੇ।
ਉਦੋਂ ਕੋਈ ਨਾ ਜੱਗ ਤੇ ਬਣੇ ਸਾਥੀ।
ਖਾਲਸਾ ਜੀ ਸਾਹਿਬ ਤਾਂ ਤਾਂ ਰੱਖਿਆ ਰਜਾਇ ਤੇ ਕੇਸ ਫਤਿਹ ਬਚਨ ਚਾਹੇ ਪੰਥ ਕੀ ਜੀਤ ਗੁਰੂ ਸਾਹਿਬ ਕੀ ਸਹਾਇ ਖਾਲਸੇ ਜੀ ਕੀ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵੇਦ ਦਾਨ, ਵਸਾਹ ਦਾਨ, ਭਰੋਸਾ ਦਾਨ, ਤਨ ਅੰਤਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤ ਪ੍ਰਸਾਦ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜਿੱਥੇ ਹੋਵੇ ਅਕਾਲ ਤਖਤ ਦਾ ਜੈਕਾਰ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ ਸ੍ਰੀ ਉੱਚੀ ਮੱਤ ਪੰਥ ਦਾ ਰਾਖਾ ਸਤਿਗੁਰੂ ਹੈ ਅਕਾਲ ਪੁਰਖ ਆਪਣੇ ਪੰਥ ਕੇ ਸਦਾ ਸਹਾਇ ਕਰਦਾ। ਆਪ ਜੀ ਵਸੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਪੁਨਰ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੇ ਬਖਸ਼ਿਆ, ਨਿਮਾਣਿਆਂ ਤੇ ਮਾਣਿਆਂ ਦਾਨਿਆਂ ਦੇ ਮਾਨਯੋਗ ਹਜ਼ੂਰ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦੇ ਪਵਿੱਤਰ ਚਰਨ ਕਮਲਾਂ ਪਾਸ ਅਰਦਾਸ ਬੇਨਤੀ ਜੋੜ ਰਹੀ ਹੈ। ਪਾਤਸ਼ਾਹ ਜੀ, ਛੇ ਅਤੇ ਸੱਤ ਪੋਹ ਦਾ ਦਿਹਾੜਾ ਮਨਾਉਂਦਿਆਂ ਹੋਇਆਂ ਤਖਤ ਸਾਹਿਬ ਜੀ ਦੇ ਸਮੁੱਚੇ ਪ੍ਰਬੰਧ ਵੱਲੋਂ ਕਾਰ ਸੇਵਾ ਕਿਲ੍ਹਾ ਸ੍ਰੀ ਅਨੰਦਪੁਰ ਸਾਹਿਬ ਬਾਬਾ ਸੱਚਾ ਸਿੰਘ ਜੀ, ਬਾਬਾ ਸੁਖਵੰਤ ਸਿੰਘ ਜੀ ਕਿਲ੍ਹਾ ਵੱਲੋਂ, ਬਾਬਾ ਕੁਲਵੰਤ ਸਿੰਘ ਜੀ ਮਹਿੰਦੀ ਵਾਲੇ ਸਾਹਿਬ ਵੱਲੋਂ ਪਾਤਸ਼ਾਹ ਜੀ ਮਹਾਨ ਨਗਰ ਕੀਰਤਨ ਦਸ਼ਮੇਸ਼ ਪੈਦਲ ਯਾਤਰਾ ਜੋ ਸ੍ਰੀ ਕਿਲ੍ਹਾ ਅਨੰਦਗੜ੍ਹ ਸਾਹਿਬ ਤੋਂ ਆਰੰਭ ਹੋਇਆ ਹੈ, ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਵਿਖੇ ਪਹੁੰਚਿਆ। ਪਾਤਸ਼ਾਹ ਜੀ, ਆਪ ਜੀ ਨੇ ਕਿਰਪਾ ਕਰਨੀ, ਅਗਾਂਹ ਵਾਸਤੇ ਚਾਲੇ ਪਾਉਣੇ ਹਨ, ਵਿੱਚ ਕਰਤਾ ਪੁਰਖ ਲੋ ਵਾਰਨਾ ਲੀਲਾ ਵਾਲੇ ਬਖਸ਼ਿਸ਼ ਕਰਦਿਆਂ ਸਾਰੇ ਕਾਰਜ ਨਿਰਵਿਘਨਤਾ ਸਹਿਤ ਸੰਪੂਰਨ ਕਰਨੇ। ਸੰਸਾਰ ਦੇ ਵਿੱਚ ਮੈਂ ਤੈਨੂੰ ਆਪਣਾ ਸੁਪੁੱਤਰ ਬਣਾ ਕੇ ਭੇਜ ਰਿਹਾ। ਬਿਰਧ ਨਾ ਭਇਓ ਹਮਰੋ ਆਵਨ ਕਹਿ, ਚੁਭੀ ਰਹੀ ਸੁਰਤ ਪ੍ਰਭ ਚਰਨਨ ਚਰਨਨ ਮੈਂ ਜੋ ਤੋ ਤਬ ਹਮਕੋ ਸਮਝਾਇਓ, ਕਿਮ ਕਹਿ ਕਹਿ ਇਹ ਜਗਤ ਪਠਾਇਓ, ਮੈਂ ਆਪਣਾ ਸੁਤ ਤੋਹੇ ਨਿਵਾਜਿ।
ਪੁੱਛਿਆ ਹੀ ਦਿਲ ਜਾਣਦਾ, ਔਖਾ ਵਸਦੇ ਘਰਾਂ ਨੂੰ ਛੱਡ ਜਾਣਾ, ਔਖਾ ਏ ਵਿਛੋੜਾ ਝੱਲਣਾ,
ਰਾਜਾ ਜੀ ਬਸ ਕਰੋ,
ਔਖਾ ਏ ਵਿਛੋੜਾ ਝੱਲਣਾ, ਰਹਿ ਜਾਂਦੀਆਂ ਮੁਹੱਬਤਾਂ ਪਾਈਆਂ, ਅੱਜ ਤੇਰੇ ਗੋਬਿੰਦ ਤੇ ਦੇਖ ਘੜੀਆਂ ਵਕਤ ਦੀਆਂ ਆਈਆਂ, ਅੱਜ ਤੇਰੇ ਗੋਬਿੰਦ ਤੇ।
ਰਾਜਾ ਜੀ ਬਸ ਕਰੋ।
ਮਾਣ ਹੈ, ਬੜੇ ਧਰਮ ਹੈ, ਬੜੀਆਂ ਕੌਮਾਂ ਹੈ, ਲੇਕਿਨ ਜੋ ਮਾਣ ਸਨਮਾਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਉੱਮਤ ਨੂੰ ਮਿਲਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸੰਗਤ ਨੂੰ ਮਿਲਿਆ, ਉਹ ਕਿਸੇ ਨੂੰ ਨਹੀਂ ਮਿਲ ਸਕਿਆ।
ਬੈਠਣ ਵੀ ਨਹੀਂ ਹੁੰਦਾ, ਤਾਂ ਹੀ ਨਹੀਂ ਬੈਠੇ।
ਇਹ ਜਿਹੜੇ ਦਿਨ ਆਪਾਂ ਮਨਾਉਂਦੇ ਆ, ਇਹ ਮਨਾਏ ਤਾਂ ਹੀ ਸਫਲ ਆ ਜੇ ਅਸੀਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜੋ ਖਾਲਸੇ ਨੂੰ ਆਦੇਸ਼ ਤੇ ਸੰਦੇਸ਼ ਬਖਸ਼ਿਸ਼ ਕੀਤੇ ਆ, ਉਹਨਾਂ ਨੂੰ ਆਪਣੇ ਹਿਰਦੇ ਵਿੱਚ ਧਾਰਨ ਕਰਕੇ ਆਹ ਪੈੜਾ ਮਾਰ ਕੇ ਜਿਵੇਂ ਜਿਵੇਂ ਤੁਸੀਂ ਤੁਰੇ ਜਾਣਾ, ਇਹ ਸਾਰੇ ਰਸਤੇ ਤੇ ਪਤਾ ਨਹੀਂ ਕਿੰਨੀਆਂ ਸ਼ਹੀਦੀਆਂ ਹੋਈਆਂ, ਕਿੰਨੇ ਭਾਰੀ ਕਸ਼ਟ ਸਿੰਘਾਂ ਨੂੰ ਝੱਲਣੇ ਪਏ। ਅੱਜ ਹੁਣੇ ਹੁਣੇ ਅਸੀਂ ਗੁਰਦੁਆਰਾ ਪਰਿਵਾਰ ਵਿਛੋੜਾ ਵਿਖੇ ਜਾ ਕੇ ਆਏ ਆ। ਗੁਰਦੁਆਰਾ ਜੋ ਸ਼ਹੀਦ ਭਾਈ ਊਦੇ ਸਿੰਘ ਜੀ ਦੇ ਸਥਾਨ ਤੇ ਜਾ ਕੇ ਆਏ ਆ ਅਟਾਰੀ। ਉਹਨਾਂ ਸਥਾਨਾਂ ਤੇ ਗਿਆ ਪਤਾ ਲੱਗਦਾ, ਉੱਥੇ ਜਾ ਕੇ ਮਹਿਸੂਸ ਹੁੰਦਾ ਕਿ ਇਹ ਉਸ ਵੇਲੇ ਕਿਸ ਤਰ੍ਹਾਂ ਦੇ ਹਾਲਾਤ ਸਨ, ਕਿੰਨੀ ਸਰਦੀ, ਕਿੰਨੀ ਠੰਡ, ਉੱਤੋਂ ਬੜੀ ਤੇਜ਼ ਬਰਸਾਤ ਅਤੇ ਉਹਦੇ ਪਿੱਛੇ ਇੰਨਾ ਭਾਰੀ ਜ਼ੁਲਮ, ਇੰਨਾ ਮਲਖਈਆ, ਦਸ ਲੱਖ ਦੀ ਫੌਜ ਜਦੋਂ ਪਿੱਛਾ ਕਰ ਰਹੀ ਹੋਵੇ ਤੇ ਉਦੋਂ ਫਿਰ ਜਿਹੜੇ ਲੜਾਈਆਂ ਜੋ ਜੰਗ ਭਾਈ ਊਦੇ ਸਿੰਘ ਜੀ ਨੇ ਲੜਿਆ ਅਤੇ ਉਹਨਾਂ ਸ਼ਹੀਦ ਮਹਾਨ ਗੁਰਮੁਖਾਂ ਨੇ, ਸੂਰਬੀਰਾਂ ਯੋਧਿਆਂ ਨੇ ਜਿਵੇਂ ਉੱਥੇ ਸ਼ਹੀਦੀਆਂ ਪ੍ਰਾਪਤ ਕੀਤੀਆਂ, ਤੇ ਦੂਜੇ ਪਾਸੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜਿਨ੍ਹਾਂ ਨੇ ਇੱਕ ਪਾਸੇ ਜੰਗ ਹੋ ਰਹੀ ਹੈ, ਹੁਣੇ ਹੁਣੇ ਸਿੰਘ ਸਾਹਿਬ ਕਹਿ ਰਹੇ ਸੀ ਪਰਿਵਾਰ ਵਿਛੋੜਾ ਵਿਖੇ ਕਿ ਕਿਸ ਤਰ੍ਹਾਂ ਦਾ ਵਾਤਾਵਰਨ ਬਣਿਆ ਹੋਇਆ ਕਿ ਇੱਕ ਪਾਸੇ ਜੰਗ ਹੋ ਰਹੀ ਹੈ, ਦੂਜੇ ਪਾਸੇ ਆਸਾ ਦੀ ਵਾਰ ਚੱਲ ਰਹੀ ਹੈ। ਤੇ ਉਸ ਆਸਾ ਦੀ ਵਾਰ 'ਚ ਪਹਿਲਾ ਸ਼ਲੋਕ ਵੀ ਤਾਂ ਇਹੀ ਆਉਂਦਾ ਨਾ ਕਿ ਬਲਿਹਾਰੀ ਗੁਰ ਆਪਣੇ ਦਿਉ ਹਾਰੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰ ਪ੍ਰਾਣ ਲਾਗੇ।